ਪਿਆਰੇ ਦਰਸ਼ਕਾਂ ਦਾ ਇਸ ਖਾਸ ਪੇਸ਼ਕਸ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਔਰ ਭਾਰਤ ਦੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਜਿਹੜੀਆਂ, ਉਸ ਦੀ ਪ੍ਰਕਿਰਿਆ ਚੱਲ ਰਹੀ ਹੈ। ਅਸੀਂ ਆਪਣੀ ਸਰਕਾਰ ਜਿਹੜੀ ਉਸ ਨੂੰ ਚੁਣ ਰਹੇ ਹਾਂ। ਲਗਭਗ ਪੰਜ ਫੇਸ ਹੋ ਚੁੱਕੇ ਔਰ ਛੇਵੇਂ ਫੇਸ ਅਸੀਂ ਐਂਟਰ ਕਰਦੇ ਪਏ। ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਹੈ। ਸੋ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਤਿਆਰੀਆਂ ਕੀਤੀਆਂ ਹੋਈਆਂ ਨੇ ਇੱਕ ਜੂਨ ਵਾਸਤੇ, ਔਰ ਇਸ ਗਰਮੀ ਦੇ ਦਿਨਾਂ ਵਿੱਚ ਇਹ ਇਲੈਕਸ਼ਨ ਜਿਹੜਾ ਆਪਣੇ ਬਹੁਤ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ, ਪ੍ਰਸ਼ਾਸਨ ਨੇ ਸਾਰਾ ਕੁਝ ਕਿਸ ਤਰੀਕੇ ਨਾਲ ਵਿਉਂਤਬੰਦੀ ਕੀਤੀ ਤਾਂ ਕਿ ਹਰ ਵੋਟਰ ਜਿਹੜਾ ਉਸ ਨੂੰ ਸੁਵਿਧਾ ਮਿਲ ਸਕੇ ਔਰ ਲੋਕੀ ਆਪਣੇ ਮਤ ਅਧਿਕਾਰ ਦਾ ਵੱਧ ਤੋਂ ਵੱਧ ਪ੍ਰਯੋਗ ਕਰ ਸਕਣ। ਸੋ ਇਹਨਾਂ ਸਾਰੀਆਂ ਤਿਆਰੀਆਂ ਬਾਰੇ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਮੇਰੇ ਨਾਲ ਬੈਠੇ ਨੇ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਯ ਉੱਪਲ ਜੀ। ਸਰ, ਬਹੁਤ ਬਹੁਤ ਸਵਾਗਤ ਹੈ। ਅ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਹੁਣ ਚੂੰਕਿ ਪੰਜਾਬ ਦੇ ਵਿੱਚ ਇਸ ਵੇਲੇ ਮਾਹੌਲ ਬਹੁਤ ਸਰਗਰਮ ਹੋ ਗਿਆ, ਪ੍ਰਸ਼ਾਸਨ ਨੇ ਪੂਰੀਆਂ ਤਿਆਰੀਆਂ ਕਰ ਲਈਆਂ ਹੋਈਆਂ, ਔਰ ਕਿਸ ਤਰੀਕੇ ਦੇ ਨਾਲ ਡੂਜ਼ ਐਂਡ ਡੋਂਟਸ ਬਹੁਤ ਸਾਰੇ ਜਿਹੜੇ ਕੋਡ ਆਫ ਕੰਡਕਟ 'ਚ ਲੱਗਦੇ ਆ, ਸੋ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਤੁਸੀਂ।
ਦੇਖੋ, ਕੋਡ ਆਫ ਕੰਡਕਟ ਦੀ ਜਿਹੜੀ ਗਾਈਡਲਾਈਨਸ ਹੈਗੀਆਂ ਇਲੈਕਸ਼ਨ ਕਮਿਸ਼ਨ ਵੱਲੋਂ, ਉਹ ਬਹੁਤ ਹੀ ਕੰਪਰੀਹੈਂਸਿਵ ਗਾਈਡਲਾਈਨਸ ਨੇ ਤੇ ਇਹਦੇ ਵਿੱਚ ਕਾਫੀ ਸਾਰੀ ਰਿਸਟ੍ਰਿਕਸ਼ਨਸ ਹੁੰਦੀਆਂ ਨੇ, ਜਿਵੇਂ ਕਿ ਅ, ਕੋਈ ਪੋਸਟਰ ਬੈਨਰ ਜਿਹੜਾ ਲੱਗਣਾ ਹੈ ਉਹਨੂੰ ਰੈਗੂਲੇਟ ਕਰਦਾ ਹੈ। ਕੋਈ ਵੀ ਕੰਟੈਂਟ ਜਿਹੜਾ ਹੈ, ਭਾਵੇਂ in the shape of postal poster the form ਦੇ ਵਿੱਚ ਹੋਏ ਜਾਂ ਫਿਰ ਤੁਹਾਡਾ ਕੋਈ ਇਲੈਕਟ੍ਰੋਨਿਕ ਮੀਨਸ ਦੇ ਜ਼ਰੀਏ ਹੋਏ, ਉਹਦੀ ਪ੍ਰੀ ਸਰਟੀਫਿਕੇਸ਼ਨ ਜਿਹੜੀ ਹੈ ਉਹ ਬਹੁਤ ਹੀ ਅ, ਜ਼ਰੂਰੀ ਹੁੰਦੀ ਹੈ। ਤੇ ਉਸ ਤੋਂ ਇਲਾਵਾ ਕੋਈ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕੋਈ ਰੈਲੀ ਕਰਨੀ ਹੋਏ, ਕੋਈ ਰੋਡ ਸ਼ੋਅ ਹੋਏ, ਅ, ਕੋਈ ਨੁੱਕੜ ਮੀਟਿੰਗ ਹੋਏ, ਕੋਈ ਵੀ door to door campaign even ਜਿਹੜਾ ਹੈਗਾ ਹੈ, ਉਹਦੇ ਲਈ ਵੀ ਅ, ਕਾਫੀ ਜ਼ਿਆਦਾ ਰਿਸਟ੍ਰਿਕਸ਼ਨਸ ਹੈਗੀਆਂ ਨੇ।
ਜੀ ਅ, ਸਰ, ਅ, ਚੂੰਕਿ ਹਰ ਵੋਟਰ ਦਾ ਇਹ ਮੰਨਣਾ ਹੁੰਦਾ ਹੈ ਕਿ ਮੈਂ ਜਿਹੜੇ ਕੈਂਡੀਡੇਟ ਨੂੰ ਵੋਟ ਪਾਣੀ ਹੈ, ਮੈਨੂੰ ਉਹਦਾ ਪ੍ਰੋਫਾਈਲ ਪਤਾ ਹੋਣਾ ਚਾਹੀਦਾ ਹੈ। ਸੋ ਅ, ਚੋਣ ਕਮਿਸ਼ਨ ਵੱਲੋਂ ਨੋ your candidate ਕਰਕੇ ਅ, ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਉਮੀਦਵਾਰ ਨੂੰ ਦੇਖ ਸਕਦੇ ਹਾਂ, ਉਹਦਾ ਪ੍ਰੋਫਾਈਲ ਚੈੱਕ ਕਰ ਸਕਦੇ
ਦੇਖੋ, ਜੋ ਵੀ ਡਿਟੇਲਸ ਹੁੰਦੀਆਂ ਨੇ ਕੈਂਡੀਡੇਟਸ ਬਾਰੇ, ਉਹ ਅ, ਚੋਣ ਕਮਿਸ਼ਨ ਦੀ ਜਿਹੜੀ ਐਪ ਹੈਗੀ ਹੈ ਤੇ ਉੱਤੇ portal we in fact is there, ਤੇ ਉੱਥੇ ਜਾ ਕੇ ਕੋਈ ਵੀ ਇਨਫੋਰਮੇਸ਼ਨ ਉਹਦੇ ਬਾਰੇ, ਕੋਈ ਉਹਦਾ ਬੈਕਗ੍ਰਾਉਂਡ ਹੈ, ਕੋਈ ਉਹਦਾ you know ਉਹਦੇ ਫਾਈਨੈਂਸ਼ੀਅਲ ਸਿਚੁਏਸ਼ਨ ਬਾਰੇ ਸਾਰੀ ਇਨਫੋਰਮੇਸ਼ਨ, ਐਸੈਟਸ ਲਾਇਬਿਲਿਟੀਜ਼ ਬਾਰੇ ਸਾਰੀ ਉੱਥੋਂ ਦੇਖੀ ਜਾ ਸਕਦੀ ਹੈ।
ਹਾਂ? ਜੀ ਅ, ਸਰ, ਅ, ਅਪਰਾਧੀਕਰਨ ਨੂੰ ਵੀ ਅ, ਕਿਤੇ ਨਾ ਕਿਤੇ ਰਾਜਨੀਤੀ ਤੋਂ ਦੂਰ ਕਰਨ ਵਾਸਤੇ ਵੀ ਕੋਸ਼ਿਸ਼ਾਂ ਹੋ ਰਹੀਆਂ। ਕਈ ਵਾਰੀ ਉਮੀਦਵਾਰਾਂ ਦਾ ਕੋਈ ਅਪਰਾਧੀ ਪਿਛੋਕੜ ਹੁੰਦਾ ਹੈ। ਸੋ ਉਸ ਨੂੰ ਅ, ਕਿਸ ਤਰੀਕੇ ਦੇ ਨਾਲ ਜਾਣਿਆ ਜਾ ਸਕਦਾ ਜਾਂ ਉਹਦੇ ਵਾਸਤੇ ਕੀ ਗਾਈਡਲਾਈਨਸ?
ਦੇਖੋ, ਜੋ ਵੀ ਡੈਕਲੇਰੇਸ਼ਨ ਹੁੰਦੀ ਹੈ ਉਹ ਕੈਂਡੀਡੇਟ ਦਿੰਦਾ ਹੈ ਔਨ the election commission, ਤੇ ਉਸ ਐਪ ਦੇ ਵਿੱਚੋਂ ਸਾਰੀ ਦੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕੈਂਡੀਡੇਟ ਬਾਰੇ ਉਹ ਸਾਰੀ ਉੱਥੋਂ ਹੀ ਪਤਾ ਚੱਲ ਸਕਦੀ ਹੈ ਲੋਕਾਂ ਨੂੰ।
ਜੀ। ਤੇ ਕੀ ਉਹਨੂੰ ਆਪਣਾ ਅਪਰਾਧੀ ਰਿਕਾਰਡ ਜਿਹੜਾ ਹੈ ਉਹ ਨਿਊਜ਼ਪੇਪਰ 'ਤੇ ਵੀ ਪਬਲਿਸ਼ ਕਰਨਾ ਹੁੰਦਾ, ਜਾਂ ਜੇ ਕਰਨਾ ਹੁੰਦਾ ਤਾਂ ਕਿਸ ਤਰ੍ਹਾਂ ਦੇ ਅਖਬਾਰ ਜਿਹੜੇ?
ਦੇਖੋ, ਸਾਰਾ ਕੁਝ ਸਾਰਾ ਕੁਝ ਪਬਲਿਸ਼ ਕਰਨਾ ਹੁੰਦਾ ਹੈ ਤੇ ਉਹਦੇ ਰਾਹੀਂ ਵੀ ਹੁੰਦਾ ਹੈ, ਤੇ ਬਾਕੀ ਤਾਂ ਇੰਟਰਨੈਟ ਤੇ ਐਵਰੀਥਿੰਗ is available ਤੇ ਲੋਕੀ ਜਾ ਕੇ ਉੱਥੇ ਦੇਖ ਸਕਦੇ ਆ।
ਜੀ ਜੀ। ਸੋ ਆਦਮੀਆਂ ਨੂੰ ਬਹੁਤ ਜ਼ਿਆਦਾ, ਜਿਹੜੇ ਵੋਟਰਸ ਹੈਗੇ ਉਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਆ ਔਰ ਆਪਣਾ ਜਿਹੜਾ ਕੈਂਡੀਡੇਟ ਹੈ ਉਹਦੀ, ਅਗਰ ਅਸੀਂ ਕਈ ਜਗ੍ਹਾ ਤੇ ਅਸੀਂ ਦੇਖਦੇ ਹਾਂ ਕਿ ਹੁਣ ਚੋਣ ਕਮਿਸ਼ਨ ਨੇ ਸਖਤੀ ਬਹੁਤ ਕੀਤੀ ਹੋਈ ਹੈ, ਡੂਜ਼ ਐਂਡ ਡੋਂਟਸ ਦੀ ਤੁਸੀਂ ਗੱਲ ਕੀਤੀ, ਲੇਕਿਨ ਉਸ ਦੇ ਬਾਵਜੂਦ ਵੀ ਬਹੁਤ ਵਾਰ ਉਮੀਦਵਾਰ ਜਿਹੜੇ ਆ ਆਪਣੇ ਵੋਟਰਸ ਨੂੰ ਪ੍ਰਲੋਭਨ ਦੇਣ ਦੀ ਕੋਸ਼ਿਸ਼ ਕਰਦੇ ਆ ਜਾਂ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਸ ਦੀ ਸ਼ਿਕਾਇਤ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਪ੍ਰਸ਼ਾਸਨ ਤੱਕ ਕੀਤੀ ਜਾ ਸਕਦੀ?
ਦੇਖੋ, ਵੱਖ-ਵੱਖ ਜ਼ਰੀਏ ਹੈਗੇ ਹੈ ਆਪਣੀ ਕੰਪਲੇਂਟ ਦਰਜ ਕਰਾਉਣ ਦੇ। ਇੱਕ ਤਾਂ ਉੱਨੀ ਪੰਜਾਹ ਜਿਹੜਾ ਨੰਬਰ ਹੈ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤਾ ਗਿਆ ਹੈ। ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਵੀ ਜਿਹੜਾ ਕੰਟਰੋਲ ਰੂਮ ਹੈ ਜਾਂ ਗ੍ਰੀਵੈਂਸ ਰਿਡਰੈਸਲ ਸੈਂਟਰ ਹੈ, ਉੱਤੇ ਵੀ ਫੋਨ ਕਰਕੇ ਇਹ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵਾਇਲੇਸ਼ਨ ਹੋ ਰਹੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਇੱਕ ਸੀ ਵਿਜਲ ਐਪ ਹੈਗੀ ਹੈ। ਸੀ ਵਿਜਲ ਐਪ ਕੋਈ ਵੀ ਸਿਟੀਜ਼ਨ ਡਾਊਨਲੋਡ ਕਰ ਸਕਦਾ ਹੈ ਤੇ ਉਹਦੇ ਵਿੱਚ ਜੇ ਤੁਹਾਨੂੰ ਲੱਗਦਾ ਹੈ ਕਿਤੇ ਕੋਈ model code of conduct the violation ਹੋ ਰਹੀ ਹੈ ਤੇ ਉਸ ਦੀ ਉਹ ਫੋਟੋ ਖਿੱਚ ਕੇ ਅਲੋਂਗ ਵਿਦ ਇੱਕ ਛੋਟਾ ਜਿਹਾ ਡਿਸਕ੍ਰਿਪਸ਼ਨ ਨਾਲ ਦੇ ਕੇ ਲੋਕੇਸ਼ਨ ਦੇ ਨਾਲ ਸਾਨੂੰ ਭੇਜ ਸਕਦਾ ਹੈ। ਸਾਡੀ ਜਿਹੜੀ ਫਲਾਈਂਗ ਸਕੁਆਡ ਟੀਮਸ ਹੈਗੀਆਂ ਉਹਦੇ ਉੱਪਰ ਇੱਕ ਟਾਈਮ ਬਾਉਂਡ ਮੈਨਰ ਦੇ ਵਿੱਚ ਉਹ ਰਿਸਪੌਂਡ ਕਰਨਗੇ ਤੇ ਉਹਦਾ ਉਸ ਤੋਂ ਹੱਲ ਕੀਤਾ ਜਾਏਗਾ। ਇਸ ਤੋਂ ਇਲਾਵਾ ਮਾਡਲ ਕੋਡ ਆਫ ਕੰਡਕਟ ਨੂੰ ਐਨਫੋਰਸ ਕਰਨ ਦੇ ਲਈ ਸਾਡੀ ਸਟੈਟਿਕ ਸਰਵੇਲੈਂਸ ਟੀਮਸ ਹੈਗੀਆਂ, ਉਹ ਵੀ ਕਾਫੀ ਸਾਰੇ ਨਾਕੇ ਲਾ ਰਹੀਆਂ ਹੈਗੀਆਂ। ਤੇ ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟਸ ਨੇ, ਉਹ ਭਾਵੇਂ ਇੰਟਰਸਟੇਟ ਬਾਰਡਰ ਹੋਏ ਹਿਮਾਚਲ ਜਾਂ ਜੇ ਐਂਡ ਕੇ ਨਾਲ ਜਾਂ ਫਿਰ ਹੋਰ ਡਿਸਟ੍ਰਿਕਟਸ ਨਾਲ ਜਿਹੜੇ ਸਾਡੇ ਐਂਟਰੀ ਪੁਆਇੰਟਸ ਹੋਣ, ਉਹਨਾਂ ਤੇ ਪ੍ਰੋਪਰ ਚੌਕਸੀ ਰੱਖੀ ਹੋਈ ਹੈ ਸੋ that ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਲੋਭਨ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨੂੰ ਟਰਾਂਸਪੋਰਟ ਜਾ ਕੇ ਲੋਕਾਂ ਤੱਕ ਨਾ ਪਹੁੰਚਾਇਆ ਜਾ ਸਕੇ।
ਸੁਰੱਖਿਆ ਨੂੰ ਅਗਰ ਮੱਦੇਨਜ਼ਰ ਰੱਖ ਕੇ ਲੋਕਾਂ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਆਏ ਕਿ ਅਸੀਂ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਪ੍ਰਯੋਗ ਕਰਨਾ, ਸੋ ਕੀ ਕੋਈ ਫਲੈਗ ਮਾਰਚ ਜਾਂ ਕੋਈ ਇਸ ਤਰੀਕੇ ਨਾਲ ਸਿਕਿਉਰਿਟੀ ਅਰੇਂਜਮੈਂਟਸ ਕਿਸ ਤਰ੍ਹਾਂ ਦੇ ਕੀਤੇ?
ਦੇਖੋ, ਸੈਂਟਰਲ ਪੁਲਿਸ ਫੋਰਸਿਸ ਦੀ ਸਾਨੂੰ ਟੁਕੜੀਆਂ ਸਾਨੂੰ ਮਿਲੀਆਂ ਹੈਗੀਆਂ ਤੇ ਉਹਨਾਂ ਦੇ ਰਾਹੀਂ ਅਸੀਂ ਕਾਫੀ ਨਾਕਿਆਂ ਤੇ ਉਹਨਾਂ ਦੀ ਡਿਪਲੋਇਮੈਂਟ ਵੀ ਹੋਈ ਹੈ। ਤੇ ਉਸ ਤੋਂ ਇਲਾਵਾ ਕਾਫੀ ਸਾਰੇ ਫਲੈਗ ਮਾਰਚਸ ਮੇਰੇ ਤੇ ਐਸਐਸਪੀ ਲੈਵਲ ਤੇ ਤੇ ਉਸ ਤੋਂ ਇਲਾਵਾ ਐਸਡੀਐਮ ਐਂਡ ਡੀਐਸਪੀ ਲੈਵਲ ਤੇ ਵੀ ਜ਼ਿਲ੍ਹੇ ਦੇ ਵਿੱਚ ਕੱਢੇ ਜਾ ਰਹੇ ਨੇ। ਸਪੈਸ਼ਲੀ ਕੁਝ ਅਸੀਂ ਇਲਾਕੇ ਜਿਹੜੇ ਹੈਗੇ ਆ ਜਿਨ੍ਹਾਂ ਦੇ ਵਿੱਚ ਸਪੈਸ਼ਲੀ ਬਾਰਡਰ ਏਰੀਆਜ਼ ਜਿਹੜੇ ਹੈਗੇ ਆ, ਉਹਨਾਂ ਤੇ ਆਪਾਂ ਜ਼ਿਆਦਾ ਧਿਆਨ ਰੱਖ ਰਹੇ ਹਾਂ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ ਹੈ ਤੇ ਸਿਕਿਉਰਿਟੀ ਸਿਚੁਏਸ਼ਨ ਜਿਹੜੀ ਹੈਗੀ ਉਹ ਵਧੀਆ ਹੈਗੀ।
ਕਿੰਨਾ ਕੁ ਚੋਣ ਅਮਲਾ ਜਿਹੜਾ ਹੈ ਇਸ ਵੇਲੇ ਡਿਪਲੋਏ ਕੀਤਾ ਗਿਆ ਔਰ ਉਹਨਾਂ ਦੇ ਵਾਸਤੇ ਕੀ ਤੁਸੀਂ ਸੁਰੱਖਿਆ ਦੇ ਔਰ ਬਾਕੀ ਇੰਤਜ਼ਾਮਾਤ ਕਰ ਰਹੇ ਹੋ?
ਦੇਖੋ, ਚੋਣ ਅਮਲਾ ਵੱਖ-ਵੱਖ ਤਰ੍ਹਾਂ ਦਾ ਹੈ। ਸਾਡੀ ਪੋਲਿੰਗ ਪਾਰਟੀਆਂ ਹੈਗੀਆਂ, ਅ, ਉਹਨਾਂ ਦਾ ਅਰਾਊਂਡ ਪੱਚੀ ਸੌ ਤਿੰਨ ਹਜ਼ਾਰ ਮੁਲਾਜ਼ਮ ਜਿਹੜਾ ਹੈ ਉੱਥੇ ਡਿਪਲੋਇਡ ਹੈ। ਅ, ਉਸ ਤੋਂ ਇਲਾਵਾ ਮਾਈਕਰੋ ਆਬਜ਼ਰਵਰਸ ਜਿਹੜੇ ਲੱਗਣੇ ਨੇ, ਤੇ ਉਸ ਤੋਂ ਇਲਾਵਾ ਕਾਊਂਟਿੰਗ ਸਟਾਫ ਹੈ, ਤੇ ਉਸ ਤੋਂ ਇਲਾਵਾ ਸਾਡੇ ਵੱਖ-ਵੱਖ ਨੋਡਲ ਆਫੀਸਰਸ ਜਿਹੜੇ ਵੱਖ-ਵੱਖ ਚੀਜ਼ਾਂ ਤੇ ਲੱਗੇ ਹੋਏ ਨੇ, ਫਲਾਈਂਗ ਸਕੁਆਡ ਟੀਮਸ ਹੋ ਗਈਆਂ, ਸਟੈਟਿਕ ਸਰਵੇਲੈਂਸ ਟੀਮਸ ਹੋ ਗਈਆਂ, ਉਹਨਾਂ ਦੇ ਵਿੱਚ ਕਾਫੀ ਸਾਰੇ ਮੁਲਾਜ਼ਮ ਇਹ 'ਚ ਕੰਮ ਕਰ ਰਹੇ ਹੈਗੇ ਆ।
ਅ, ਗਰਮੀ ਬਹੁਤ ਜ਼ਿਆਦਾ ਹੈ ਔਰ ਇੱਕ ਜੂਨ ਨੂੰ ਅ, ਪੰਜਾਬ ਦੇ ਵਿੱਚ ਜੋ ਕਿ ਗਰਮ ਮਾਹੌਲ ਹੈਗਾ, ਸੋ ਕੀ ਕੀ ਫੈਸਿਲਿਟੀਜ਼ ਤੁਸੀਂ ਪੋਲਿੰਗ ਸਟੇਸ਼ਨ ਦੇ ਉੱਤੇ ਵੋਟਰਸ ਵਾਸਤੇ ਪ੍ਰੋਵਾਈਡ ਕਰਵਾਉਣ ਜਾ ਰਹੇ?
ਅ, ਦੇਖੋ, ਇਸ ਟਾਈਮ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਇਨਸਟਰਕਸ਼ਨਸ ਹੈਗੀਆਂ with regard to poll day, ਕਿਉਂਕਿ ਗਰਮੀ ਦਾ ਮੌਸਮ ਚੱਲਦਾ ਪਿਆ ਹੈ ਤੇ ਸਾਨੂੰ ਬਹੁਤ ਹੀ ਇਲੈਬੋਰੇਟ ਅਸੀਂ ਅਰੇਂਜਮੈਂਟ ਕਰ ਰਹੇ ਹਾਂ under the instructions of the Election Commission, ਜਿਹਦੇ ਵਿੱਚ ਫਸਟ ਆਫ ਆਲ ਜਿਹੜਾ ਕਿ ਆਪਣਾ ਪੋਲਿੰਗ ਸਟੇਸ਼ਨ ਹੈ ਉਹਦੇ ਉੱਪਰ ਇੱਕ ਸ਼ਾਮਿਆਨਾ ਅਸੀਂ ਲਾ ਰਹੇ ਹਾਂ, ਸੋ that in case ਉੱਥੇ ਕਿਊ ਲੱਗਦੀ ਹੈ ਤੇ ਲੋਕੀ ਛਾਵੇਂ ਅ, ਖੜੇ ਹੋਣ ਨੂੰ ਮਿਲੇ। ਉਸ ਤੋਂ ਇਲਾਵਾ ਇੱਕ ਵੇਟਿੰਗ ਰੂਮ ਵੀ ਹੈਗਾ ਹੈ ਜਿਹਦੇ ਵਿੱਚ ਪੰਖੇ ਤੇ ਕੂਲਰਸ ਅਸੀਂ ਇੰਸਟਾਲ ਕਰਾਂਗੇ, ਤੇ ਇਸ ਤੋਂ ਇਲਾਵਾ ਕਿਊ ਦੇ ਵਿੱਚ ਵੀ ਅਸੀਂ ਪੰਖੇ ਤੇ ਕੂਲਰ ਦੇ ਰਾਹੀਂ ਡਾਇਰੈਕਟ ਹਵਾ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ। ਪਾਣੀ ਦਾ ਅਰੇਂਜਮੈਂਟ ਉੱਥੇ ਕੀਤਾ ਗਿਆ ਹੈ, ਇੱਕ ਛਬੀਲ ਲਾਈ ਜਾਊਗੀ ਜਿਹਦੇ ਵਿੱਚ ਰੂਹ ਅਫਜ਼ਾ ਅ, ਠੰਡਾ ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾਏਗਾ, ਸੋ that election ਵਾਲੇ ਡੇ ਤੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੀਟ ਰਿਲੇਟਡ ਇਸ਼ੂਜ਼ ਨਾ ਕ੍ਰੀਏਟ ਹੋਏ ਤੇ ਲੋਕਾਂ ਦੀ ਸਿਹਤ ਦਾ ਵੀ ਪੂਰਾ ਧਿਆਨ ਰੱਖਾਂਗੇ।
ਅ, ਸਰ, ਪਚਾਸੀ ਸਾਲ ਤੋਂ ਉੱਪਰ ਦੇ ਜਿਹੜੇ ਬਜ਼ੁਰਗ ਹੈ ਜਾਂ ਕੋਈ ਐਸਾ ਦਿਵਿਆਂਗ ਹੈ ਜਿਹੜਾ ਵੋਟਰ ਉੱਥੇ ਨਹੀਂ ਆਪ ਜਾ ਕੇ ਖੁਦ ਵੋਟ ਪਾ ਸਕਦਾ, ਸੋ ਉਹਨਾਂ ਵਾਸਤੇ ਅ, ਕੁਝ ਖਾਸ ਉਪਰਾਲਾ?
ਦੇਖੋ, ਪਚਾਸੀ ਪਲੱਸ ਵੋਟਰਸ ਜਿਹੜੇ ਹੈਗੇ ਆ, ਤੇ ਉਹਦੇ ਨਾਲ ਹੀ ਮੈਂ ਐਡ ਕਰਨਾ ਚਾਹਾਂਗਾ ਕਿ P W D voters ਵੀ ਹੈਗੇ ਨੇ ਜਿਹੜੇ, ਅ, ਉਹਨਾਂ ਦੇ ਲਈ ਇੱਕ ਸਪੈਸ਼ਲ ਹੋਮ VOTING ਅਸੀਂ ਕਰਾ ਰਹੇ ਹਾਂ, ਅ, ਜਿਨ੍ਹਾਂ ਦੇ ਰਾਹੀਂ ਅਸੀਂ ਉਹਨਾਂ ਤੋਂ ਆਪਸ਼ਨ ਮੰਗੀ ਸੀ ਕਿ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਹੋਮ VOTING ਰਾਹੀਂ ਤੁਸੀਂ ਵੋਟ ਪਾਣਾ ਚਾਹੁੰਦੇ ਹੋ, ਤੇ ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਦੀ ਸਾਨੂੰ ਆਪਸ਼ਨ ਐਕਸਰਸਾਈਜ਼ ਕੀਤੀ ਆਪਣੀ ਤੇ ਅਪਰੂਵਲ ਭੇਜਿਆ ਆਪਣਾ, ਤੇ ਉਹਨਾਂ ਨੂੰ ਹੋਮ VOTING ਕਰਵਾਈ ਜਾ ਰਹੀ ਹੈ। ਹੁਣ ਵੀ ਇਸ ਟਾਈਮ ਇਹ ਕੰਮ ਚੱਲ ਰਿਹਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ।
ਜੀ, ਅ, ਚੋਣ ਕਮਿਸ਼ਨ ਵੱਲੋਂ ਇਸ ਵਾਰ ਨਾਅਰਾ ਦਿੱਤਾ ਗਿਆ ਕਿ ਸੱਤਰ ਪਰਸੈਂਟ ਪਾਰ VOTING ਜਿਹੜੀ ਆ ਘੱਟੋ ਘੱਟ ਹੋ ਸਕੇ, ਕਿਉਂਕਿ ਲਾਸਟ ਪਿਛਲੇ ਜੋ ਫੇਸਿਸ ਨਿਕਲੇ ਜਾਂ ਪੁਰਾਣੇ ਸਮੇਂ ਦਾ ਅਗਰ ਟਰੈਕ ਰਿਕਾਰਡ ਦੇਖੀਏ ਤਾਂ VOTING percentage ਕਾਫੀ ਲੋ ਰਹਿੰਦੀ ਹੈ। ਸੋ ਸੱਤਰ ਪਾਰ ਕਰਨ ਵਾਸਤੇ ਪ- ਪਠਾਨਕੋਟ ਪ੍ਰਸ਼ਾਸਨ ਕੁਝ ਖਾਸ ਉਪਰਾਲੇ ਕਰ ਰਿਹਾ?
ਦੇਖੋ, ਵੋਟਰ ਅਵੇਅਰਨੈਸ ਦੇ ਲਈ ਅਸੀਂ ਅ, ਕਾਫੀ ਉਪਰਾਲੇ ਕੀਤੇ ਹੈ ਤੇ ਆਪਣੇ ਜ਼ਿਲ੍ਹੇ ਦਾ ਇੱਕ ਟਰਨਆਊਟ ਇੰਪਲੀਮੈਂਟੇਸ਼ਨ ਪਲਾਨ ਅਸੀਂ ਬਣਾਇਆ ਸੀ, ਜਿਹਦੇ ਵਿੱਚ ਵੱਖ-ਵੱਖ ਕੈਟਾਗਰੀਜ਼ ਦੇ ਜਿਹੜੇ ਵੋਟਰਸ ਨੇ, ਏਜ ਗਰੁੱਪਸ ਹੋ ਗਏ ਅਠਾਰਾਂ ਤੋਂ ਉੱਨੀ, ਉੱਨੀ ਤੋਂ ਵੀਹ, ਜਿਹੜੇ ਕਿ relatively you know young voters ਹੋ ਗਏ, ਤੇ ਓਲਡ ਏਜ ਵੋਟਰਸ ਹੋ ਗਏ। ਅਸੀਂ ਏਜ ਗਰੁੱਪ ਵਾਈਜ਼ ਪਲੈਨਿੰਗ ਕੀਤੀ ਹੈ।
ਅ, ਤੇ ਕਾਫੀ ਸਾਰੇ ਇਵੈਂਟਸ ਅਸੀਂ ਅਰੇਂਜ ਆਰਗੇਨਾਈਜ਼ ਕੀਤੇ ਹੈ, ਕਾਲਜਸ ਦੇ ਵਿੱਚ ਹੋਏ ਨੇ। ਅ, ਤੇ ਉਸ ਤੋਂ ਬਾਅਦ you know youth ਨੂੰ ਅਟਰੈਕਟ ਕਰਨ ਲਈ ਅਸੀਂ ਵੱਖ-ਵੱਖ ਥਾਵਾਂ ਜਿੱਥੇ you know youth ਦਾ ਥੋੜਾ ਫੁੱਟਫਾਲ ਰਹਿੰਦਾ ਹੈ, ਜਿਵੇਂ ਕਿ ਮਾਲਸ ਹੋ ਗਏ, ਇਹੋ ਜਿਹੀਆਂ ਜਗ੍ਹਾ ਨੂੰ ਅਸੀਂ ਕਵਰ ਕੀਤਾ ਹੈ। ਅਸੀਂ ਕਾਫੀ ਸਾਰੀ ਸਵੀਪ ਐਕਟੀਵਿਟੀਜ਼ ਉੱਥੇ ਕਰਾਈਆਂ ਨੇ। ਅ, ਤੇ ਇਸ ਤੋਂ ਇਲਾਵਾ ਜਿਹੜੇ ਓਲਡ ਏਜ ਗਰੁੱਪਸ ਹੋ ਗਏ, ਅ, ਉਹਨਾਂ ਦੇ ਲਈ ਓਲਡ ਏਜ ਹੋਮਸ ਦੇ ਵਿੱਚ ਅਸੀਂ ਜਾ ਜਾ ਕੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਤੁਸੀਂ ਵੋਟ ਦਾ ਜਿਹੜਾ ਆਪਣਾ ਅਧਿਕਾਰ ਹੈ, ਇਹਨੂੰ ਐਕਸਰਸਾਈਜ਼ ਕਰੋ। ਤੇ ਉਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਇੱਕ ਜਨਰਲ ਅਵੇਅਰਨੈਸ ਤੇ ਇੱਕ ਥੋੜਾ ਜਿਹਾ ਮਾਹੌਲ ਬਣਾਉਣ ਦੇ ਲਈ ਅਸੀਂ ਵੱਖ-ਵੱਖ ਜਿਹੜੇ ਚੁਰਾਹੇ ਨੇ ਸ਼ਹਿਰ ਦੇ, ਉੱਥੇ ਦੇ ਸਵੀਪ ਤੇ ਤੇ ਇਲੈਕਸ਼ਨ ਰਿਲੇਟਡ ਜਿਹੜੇ ਪੋਸਟਰਸ ਨੇ ਸਵੀਪ ਦੇ, ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਆਥੋਰਾਈਜ਼ਡ ਨੇ, ਅਸੀਂ ਉੱਥੇ ਲਾਏ ਹੋਏ ਨੇ ਕਿ ਜਿਨ੍ਹਾਂ ਨੂੰ ਦੇਖ ਕੇ ਅ, ਲੋਕਾਂ ਨੂੰ ਇਲੈਕਸ਼ਨ ਦੇ ਪ੍ਰਤੀ ਅਵੇਅਰਨੈਸ ਹੋਏ ਤੇ ਜਿਹੜਾ ਸਾਡਾ VOTING percentage ਹੈ ਉਹ ਚੰਗਾ ਜਾਏ ਜ਼ਿਲ੍ਹੇ ਦਾ।
ਫੈਸਟਿਵ ਦੇ ਤੌਰ ਦੇ ਉੱਤੇ ਇਸ ਨੂੰ ਮਨਾਉਣ ਵਾਸਤੇ, ਤਾਂ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਪਰਬ ਹੈ, ਲੋਕਾਂ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਦੇਖਦੇ ਹੋ? ਕੀ ਕੁਝ ਖਾਸ ਦੁਕਾਨਦਾਰ ਜਾਂ ਅ, ਕੋਈ ਇਹੋ ਜਿਹਾ ਆਫਰਸ ਵੀ ਲੋਕਾਂ ਨੇ ਉਸ ਦਿਨ ਵਾਸਤੇ ਲਗਾਈ ਕਿ ਅਗਰ ਤੁਸੀਂ ਸ਼ਾਹੀ ਦਾ ਨਿਸ਼ਾਨ ਦੇ ਕੇ ਜਾਓ ਤਾਂ?
ਦੇਖੋ, ਅ, ਕਾਫੀ ਸਾਰੀ ਚੀਜ਼ਾਂ ਹੈਗੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਜੀ।
ਅਸੀਂ we have reached out to the banks, ਅਸੀਂ ਸ਼ਾਪਕੀਪਰਸ ਨਾਲ ਸਾਰਿਆਂ ਨੂੰ ਅਸੀਂ ਰੀਚ ਆਊਟ ਕੀਤਾ ਹੈ ਕਿ ਵੱਖ-ਵੱਖ ਤਰੀਕੇ ਨਾਲ ਅਸੀਂ ਹੋਰ ਵੋਟਰਸ ਦੇ ਵਿੱਚ ਅਵੇਅਰਨੈਸ ਹੋ ਸਕੇ, ਅਸੀਂ ਰੀਚ ਆਊਟ ਕਰ ਸਕੀਏ ਅ, ਹਰ ਇੱਕ ਵੋਟਰ ਦੇ ਨਾਲ। ਤੇ ਕਾਫੀ ਸਾਰੀ ਐਕਟੀਵਿਟੀਜ਼ ਪਲਾਨ ਹੋਈਆਂ ਨੇ ਤੇ ਹੋਪਫੁਲੀ ਇਸ ਵਾਰ ਸਾਡਾ ਅ, ਚੰਗੀ ਰਹਿਣੀ ਚਾਹੀਦੀ ਹੈ।
ਸਰ, ਟਾਈਮਿੰਗ ਕੀ ਰਹਿਣ ਵਾਲਾ ਉਸ ਦਿਨ? ਔਰ ਜੇ ਅਸੀਂ ਆਪਣੇ ਅ, ਇਹ ਜਾਣਨਾ ਚਾਹੀਏ ਕਿ ਅਸੀਂ ਆਪਣਾ ਪ੍ਰੈਫਰੇਬਲ ਟਾਈਮ ਅਗਰ VOTING ਦਾ ਸੋਚੀਏ ਤਾਂ ਕਿਊ ਬਾਰੇ ਵੀ ਅਗਰ ਸਾਨੂੰ ਇਨਫੋਰਮੇਸ਼ਨ, ਕੋਈ ਐਦਾਂ ਦਾ ਟੈਕਨੀਕਲ ਵੀ ਤੁਸੀਂ ਕੁਝ?
ਦੇਖੋ, ਇਹੋ ਜਿਹੀ ਕੋਈ ਚੀਜ਼ ਨਹੀਂ ਹੈ।
ਜੀ।
ਜੋ ਵੀ ਪ੍ਰਿਸਕ੍ਰਾਈਬਡ ਟਾਈਮ ਹੈਗਾ ਹੈ, ਉਹਦੇ ਵਿੱਚ ਕੋਈ ਵੀ ਕਦੇ ਵੀ ਜਾ ਕੇ ਵੀ VOTING ਕਰ ਸਕਦਾ ਹੈ।
ਜੀ।
ਆਲਦੋ ਅਸੀਂ ਥੋੜਾ ਮੋਟੀਵੇਟ ਕਰਦੇ ਹਾਂ ਲੋਕਾਂ ਨੂੰ ਕਿ ਸਵੇਰੇ ਤੁਸੀਂ ਅਰਲੀ ਪਾ ਜਾ ਕੇ ਆਪਣਾ ਵੋਟ ਪਾਇਓ, ਬਟ ਇਹੋ ਜਿਹੇ ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ, ਕਿਉਂਕਿ ਸਾਰਾ ਅਰੇਂਜਮੈਂਟ ਉੱਥੇ ਕੀਤਾ ਗਿਆ ਹੈ ਤੇ ਅਮ, ਜਿਹੜਾ ਧੁੱਪ ਹੋਣੀ ਹੈ, ਗਰਮੀ ਹੋਣੀ ਹੈ, ਉਸ ਤੋਂ ਬਚਾਵ ਦੇ ਸਾਰੇ ਯਤਨ ਕੀਤੇ ਜਾ ਰਹੇ ਨੇ।
ਔਰਤਾਂ ਨੂੰ ਵੀ ਇਸ ਵੇਲੇ ਅਸੀਂ ਦੇਖਦੇ ਹਾਂ ਕਿ ਅ, ਪ੍ਰਸ਼ਾਸਨ ਵੱਲੋਂ ਖਾਸ ਕਰਕੇ ਅ, ਬਰਾਬਰ ਦੇ ਮੌਕੇ ਜਿਹੜੇ ਮਿਲਣੇ ਚਾਹੀਦੇ, ਉਹ ਪਿੰਕ ਬੂਥ ਜਿਹੜੇ ਆ ਕੁਝ ਐਸਟੈਬਲਿਸ਼ ਕਰਨ ਬਾਰੇ ਵੀ ਜੀ, ਉਹਦੇ ਬਾਰੇ ਸਾਨੂੰ
ਜੀ। ਅ, ਦੇਖੋ, ਪਿੰਕ ਬੂਥਸ ਦੇ ਨਾਲ ਨਾਲ ਗ੍ਰੀਨ ਬੂਥਸ ਵੀ ਐਸਟੈਬਲਿਸ਼ ਕੀਤੇ ਜਾ ਰਹੇ ਨੇ, booths manned by young voters ਵੀ ਕੀਤੇ ਜਾ ਰਹੇ ਨੇ। ਇਹ ਜਿਹੜੇ ਬੂਥਸ ਨੇ, ਜਿਵੇਂ ਤੁਸੀਂ ਕਿਹਾ ਕਿ ਪਿੰਕ ਬੂਥ ਐਸਟੈਬਲਿਸ਼ ਕੀਤਾ ਜਾ ਰਿਹਾ ਹੈ, ਤੇ ਉਹਨੂੰ ਅ, ਉਹਦਾ ਬੇਸਿਕਲੀ ਆਈਡੀਆ is ਕਿ ਅ, ਜਿਹੜਾ ਵੀ ਪੋਲਿੰਗ ਸਟਾਫ ਉਸ ਬੂਥ ਦੇ ਵਿੱਚ ਰਹੇਗਾ, ਉਹ ਸਾਰੇ ਦੇ ਸਾਰੇ ਵਿਮਨ EMPLOYEES ਰਹਿਣਗੇ ਉੱਥੇ। ਤੇ ਇਹ ਇੱਕ ਮੈਸੇਜ ਹੈਗਾ ਜਿਹੜਾ ਇਲੈਕਸ਼ਨ ਕਮਿਸ਼ਨ ਦੇਣਾ ਚਾਹੁੰਦੀ ਹੈ। ਤੇ ਉਸ ਤੋਂ ਇਲਾਵਾ ਗ੍ਰੀਨ ਬੂਥਸ ਐਸਟੈਬਲਿਸ਼ ਕੀਤੇ ਗਏ ਨੇ, ਜਿਹਦੇ ਵਿੱਚ ਐਨਵਾਇਰਮੈਂਟ ਦੇ ਪ੍ਰਤੀ ਸੈਂਸਿਟੀਵਿਟੀ ਨੂੰ ਰੱਖਦੇ ਹੋਏ ਇਹ ਬੂਥ ਸੈਟਅਪ ਕੀਤੇ ਜਾ ਰਹੇ ਨੇ। ਤੇ ਉਸ ਤੋਂ ਇਲਾਵਾ ਮਾਡਲ ਪੋਲਿੰਗ ਸਟੇਸ਼ਨਸ ਵੀ ਸੈਟਅਪ ਕੀਤੇ ਗਏ ਨੇ, ਜਿਹਦੇ ਵਿੱਚ ਅਸੀਂ ਕਾਫੀ ਯੂਨੀਕ ਐਕਟੀਵਿਟੀਜ਼ ਆਪਾਂ ਪਲਾਨ ਕਰ ਰਹੇ ਹਾਂ, ਤੇ ਜਿਹਦੇ ਨਾਲ ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਵੋਟਰ ਇਸ ਨੂੰ ਦੇਖ ਕੇ ਅੱਛਾ ਫੀਲ ਕਰਨ, ਜਦੋਂ ਉਹ ਵੋਟ ਪਾਉਣ ਆਉਣ ਉਹਨਾਂ ਨੂੰ ਇੱਕ ਅੱਛਾ ਐਕਸਪੀਰੀਅੰਸ ਮਿਲੇ। ਇਹੀ ਮਨਸ਼ਾ ਹੈਗੀ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਤਾਂ ਕਿ ਵੱਧ ਤੋਂ ਵੱਧ VOTING ਜਿਹੜੀ ਹੋ ਸਕੇ ਔਰ ਲੋਕੀ
ਦੇਖੋ, ਮੈਸੇਜ ਲੋਕਾਂ ਲਈ ਇਹ ਹੈਗਾ ਕਿ ਇੱਕ ਜੂਨ ਨੂੰ VOTING ਹੈਗੀ ਹੈ, ਤੁਸੀਂ ਵੱਧ ਚੜ੍ਹ ਕੇ VOTING ਦੇ ਵਿੱਚ ਹਿੱਸਾ ਲਓ ਤੇ ਨਾਲ ਆਪਣੇ ਆਲੇ ਦੁਆਲੇ ਨੂੰ, ਬੰਦਿਆਂ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ, ਸਾਰਿਆਂ ਨੂੰ ਮੋਟੀਵੇਟ ਕਰੋ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ ਆ ਕੇ ਵੋਟ ਪਾਉਣ। ਤੇ ਜਦੋਂ ਤੁਸੀਂ VOTING polling station ਤੇ ਆਓਗੇ, ਤੁਹਾਨੂੰ ਇੱਕ ਵਧੀਆ VOTING experience ਮਿਲੇਗਾ। ਤੇ ਸਾਡੀ ਤੇ ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਆਪਣੇ ਜਿਹੜੀ VOTING percentage ਹੈ ਉਹਨੂੰ ਵਧਾਉਣ ਦੇ ਵਿੱਚ ਸਾਰੇ ਕੰਟਰੀਬਿਊਟ ਕਰਨ।
ਸੋ ਪ੍ਰਸ਼ਾਸਨ ਨੇ ਬਹੁਤ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਸਾਰੀਆਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਨਾਲ ਸਿਕਿਉਰਿਟੀ ਅਰੇਂਜਮੈਂਟਸ ਹੋ ਚੁੱਕੇ ਹੈ, ਟੀਮਾਂ ਬਣ ਚੁੱਕੀਆਂ ਔਰ ਪ੍ਰਸ਼ਾਸਨ ਹਰ ਉਹ ਕੋਸ਼ਿਸ਼, ਸੰਭਵ ਕੋਸ਼ਿਸ਼ ਕਰ ਰਿਹਾ ਕਿ ਇਸ ਨੂੰ ਇੱਕ ਫੈਸਟੀਵਿਟੀ ਦਾ ਮਾਹੌਲ ਦਿੱਤਾ ਜਾ ਸਕੇ। ਲੋਕਤੰਤਰ ਦਾ ਇੱਕ ਪਰਵ ਜਿਹੜਾ ਉਸ ਨੂੰ ਸੈਲੀਬ੍ਰੇਸ਼ਨ ਮੋਡ ਦੇ ਵਿੱਚ ਹਰ ਵਿਅਕਤੀ ਜਿਹੜਾ ਆਪਣੇ ਮਤ ਅਧਿਕਾਰ ਦਾ ਪ੍ਰਯੋਗ ਕਰੇ ਔਰ ਜਿਹੜਾ ਆਪਣੇ ਵੱਧ ਤੋਂ ਵੱਧ ਜਿਹੜੀ ਆ VOTING ਦਾ ਅਧਿਕਾਰ ਦਾ ਪ੍ਰਯੋਗ ਕਰਕੇ ਅਸੀਂ ਆਪਣੀ ਸਰਕਾਰ ਚੁਣੀਏ। ਸਾਨੂੰ ਤਾਂ ਹੀ ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ ਹੁੰਦਾ ਜੇ ਅਸੀਂ ਚੁਣਨ ਦੇ ਵਿੱਚ ਸਰਕਾਰ ਨੂੰ ਆਪਣੇ ਮਹੱਤਵਪੂਰਨ ਭੂਮਿਕਾ ਨਿਭਾਵਾਂਗੇ। ਸੋ ਆਸ ਕਰਦੇ ਹਾਂ ਸਾਰੇ ਵੋਟਰਸ ਜਿਹੜੇ ਆ ਇੱਕ ਜੂਨ ਨੂੰ ਆਪਣੇ ਇਸ ਅਧਿਕਾਰ ਦਾ ਪ੍ਰਯੋਗ ਕਰਨਗੇ, ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਨਗੇ ਔਰ ਵੱਧ ਤੋਂ ਵੱਧ VOTING ਜਿਹੜੀ ਆ ਪੰਜਾਬ ਵਿੱਚ ਰਿਕਾਰਡ ਕੀਤੀ ਜਾਏਗੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ sir, thank you so much.